ਜੇਕਰ ਘਰ ਦੇ ਵਿੱਚ ਕਮਾਉਣ ਵਾਲਾ ਹੀ ਮੰਜੇ ਉੱਤੇ ਪੈ ਜਾਵੇ ਤਾਂ ਉਸ ਘਰ ਦੇ ਕੀ ਹਾਲਾਤ ਹੋਣਗੇ? ਤਾਂ ਬੇਟੇ ਦੇ ਅਜਿਹੀ ਸੱਟ ਲੱਗੀ ਕਿ ਰੋਟੀ ਦੇ ਵੀ ਲਾਲੇ ਪੈ ਗਏ ਨੇ। ਇੱਥੇ ਹੀ ਬਸ ਨਹੀਂ, ਬਰਸਾਤਾਂ ਕਾਰਨ ਉੱਪਰੋਂ ਘਰ ਦੀ ਛੱਤ ਵੀ ਡਿੱਗ ਗਈ ਹੈ ਤੇ ਹੁਣ ਇੱਕ ਬਜ਼ੁਰਗ ਮਾਂ ਮਦਦ ਦੀ ਗੁਹਾਰ ਲਗਾ ਰਹੀ ਹੈ। ਤਾਂ ਪਿਛਲੇ ਦਿਨੀ ਹੋਈਆਂ ਬਰਸਾਤਾਂ ਨੇ ਕਈ ਪਰਿਵਾਰਾਂ ਦੇ ਘਰ ਉਜਾੜ ਦਿੱਤੇ। ਅਜਿਹਾ ਹੀ ਇੱਕ ਪਰਿਵਾਰ ਪਿੰਡ ਹਰਜੋ ਝੰਡੇ ਦਾ ਰਹਿਣ ਵਾਲਾ ਆ ਸਾਹਮਣੇ ਆਇਆ ਹੈ। ਤਾਂ ਪਰਿਵਾਰ ਦੇ ਹਾਲਾਤ ਬਦ ਤੋਂ ਬਦਤਰ ਹੋ ਰਹੇ ਨੇ। ਤਾਂ ਪਰਿਵਾਰ ਦਾ ਇਕਲੌਤਾ ਪੁੱਤ, ਕਮਾਉਣ ਵਾਲਾ ਪੁੱਤ, ਜਿਹਦੇ ਸੱਟ ਲੱਗ ਗਈ ਹੈ। ਸੱਟ ਲੱਗਣ ਤੋਂ ਬਾਅਦ ਇੱਕ ਮਾਂ ਦਾ ਇਕਲੌਤਾ ਪੁੱਤ ਮੰਜੇ ਉੱਤੇ ਪੈ ਗਿਆ, ਜਿਸ ਤੋਂ ਬਾਅਦ ਆ ਘਰ ਦੇ ਵਿੱਚ ਰੋਟੀ ਦੇ ਲਾਲੇ ਪੈਂਦੇ ਨਜ਼ਰ ਆ ਰਹੇ ਨੇ। ਤਾਂ ਉੱਪਰੋਂ ਬਰਸਾਤ ਕਾਰਨ ਘਰ ਦੀ ਛੱਤ ਡਿੱਗ ਗਈ, ਜਿਸ ਕਾਰਨ ਜ਼ਿਆਦਾਤਰ ਘਰ ਦਾ ਸਮਾਨ ਹੈ ਜਿਹੜਾ ਉਹ ਵੀ ਖਰਾਬ ਹੋ ਗਿਆ। ਤਾਂ ਪਰਿਵਾਰ ਦੀ ਬਜ਼ੁਰਗ ਮਾਤਾ ਗੁਰਮੀਤ ਕੌਰ ਦੇ ਅਨੁਸਾਰ ਰੋਟੀ ਦੇ ਲਾਲੇ ਪਏ ਹੋਏ ਨੇ। ਉਹ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਸੇਵਾ ਕਰਦੀ ਹੈ ਤੇ ਨਾਲ ਆਪਣੇ ਮੰਜੇ ਤੇ ਪਏ ਮੁੰਡੇ ਲਈ ਵੀ ਲੰਗਰ ਲੈ ਆਉਂਦੀ ਹੈ। ਬਸ ਇਸ ਤਰ੍ਹਾਂ ਕਰਨ ਦੇ ਨਾਲ ਹੀ ਹੁਣ ਉਹ ਰੋਟੀ ਖਾ ਪਾ ਰਹੇ ਨੇ। ਤਾਂ ਪਰਿਵਾਰ ਵੱਲੋਂ ਆ ਸਮਾਜ ਸੇਵੀ ਆ ਜਥੇਬੰਦੀਆਂ ਤੋਂ ਹੁਣ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਨਾਲ ਹੀ ਇਸ ਪੀੜਤ ਮਾਤਾ ਦਾ ਆਖਣਾ ਹੈ ਕਿ ਜੇਕਰ ਕਿਸੇ ਨੇ ਉਹਨਾਂ ਦੀ ਮਦਦ ਨਾ ਕੀਤੀ ਤਾਂ ਉਹਨਾਂ ਦਾ ਗੁਜ਼ਾਰਾ ਕਰਨਾ ਮੁਸ਼ਕਲ ਹੋ ਜਾਵੇਗਾ, ਕਿਉਂਕਿ ਇਕਲੌਤਾ ਪੁੱਤ ਜੋ ਕਿ ਕਮਾਈ ਕਰਦਾ ਸੀ, ਸੱਟ ਲੱਗ ਚੁੱਕੀ ਹੈ, ਮੰਜੇ ਤੇ ਪੈ ਗਿਆ ਤੇ ਉਸ ਦਾ ਪਾਲਣ ਪੋਸ਼ਣ ਤੇ ਦਵਾਈਆਂ ਦਾ ਖਰਚਾ ਜਿਹੜਾ ਹੁਣ ਉਹ ਘਰ ਘਰ ਜਾ ਕੇ ਕੰਮ ਕਰਦੀ ਹੈ ਜਾਂ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦੀ ਹੈ। ਤਾਂ ਇੱਕ ਮਾਂ ਜਿਸ ਦਾ ਇਕਲੌਤਾ ਪੁੱਤ ਮੰਜੇ ਤੇ ਪਿਆ ਤੇ ਇਹ ਮਾਂ ਹੁਣ ਦਰ-ਦਰ ਦੀਆਂ ਠੋਕਰਾਂ ਖਾ ਰਹੀ ਹੈ। ਪਰਿਵਾਰ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਨਹੀਂ, ਇੱਕ ਪੁੱਤ ਕਮਾਉਂਦਾ ਸੀ, ਉਹ ਵੀ ਮੰਜੇ ਤੇ ਪੈ ਗਿਆ। ਉੱਤੋਂ ਇਸ ਗਰੀਬ ਪਰਿਵਾਰ ਦੇ ਘਰ ਦੇ ਵਿੱਚ ਦੁੱਖਾਂ ਦਾ ਪਹਾੜ ਉਦੋਂ ਹੋਰ ਟੁੱਟ ਪਿਆ ਜਦੋਂ ਆ ਬਰਸਾਤਾਂ ਦੇ ਕਾਰਨ ਘਰ ਦੀ ਛੱਤ ਵੀ ਡਿੱਗ ਪਈ। ਤਾਂ ਹੁਣ ਇਹ ਪੀੜਤ ਮਾਂ ਆ ਸਮਾਜ ਸੇਵੀ ਸੰਸਥਾਵਾਂ ਅਤੇ ਸਰਕਾਰ ਦੇ ਅੱਗੇ ਮਦਦ ਦੀ ਗੁਹਾਰ ਲਗਾ ਰਹੀ ਹੈ।
ਮੀਂਹਾਂ ਦੇ ਨਾਲ ਤੇ ਪ੍ਰਸਾਦ ਡਿੱਗ ਪਈ, ਛੱਤ ਸਾਰੀ ਡਿੱਗ ਪਈ ਜੀ। ਹਮ।
ਜਦੋਂ ਛੱਤ ਡਿੱਗੀ ਉਦੋਂ ਤੁਸੀਂ ਕਿੱਥੇ ਸੀ?
ਇੱਥੇ ਹੀ ਘਰੇ ਹੀ। ਬਾਹਰ ਹੀ ਬੈਠੇ ਆ ਮੀਂਹ ਵਰਦੇ ਚ।
ਅੱਛਾ ਜੀ।
ਹਾਂਜੀ।
ਤੁਹਾਨੂੰ ਪਤਾ ਨਹੀਂ ਹਾਲਾਤ ਹੈਗੇ ਘਰ ਦੇ?
ਹਾਂ, ਪਤਾ ਹੀ ਨਾ ਡਿੱਗ ਪਈ ਤਾਂ ਹੀ ਤੇ ਸਮਾਨ ਵੀ ਬਾਹਰ ਤੁਹਾਡੇ ਸਾਹਮਣੇ ਪਿਆ ਜੇ ਸਾਰਾ ਹੀ। ਖਰਾਬ ਹੋ ਗਿਆ ਸਾਰੇ, ਰਜਾਈਆਂ ਵੀ, ਬਿਸਤਰੇ ਸਭ ਖਰਾਬ ਹੋ ਗਏ।
ਕੋਈ ਗੁਜ਼ਾਰਾ ਕਿੱਦਾਂ ਕਰਦੇ?
ਗੁਜ਼ਾਰਾ ਗੁਰਦੁਆਰਾ ਸਾਹਿਬ ਜਾਈਦਾ, ਉੱਥੋਂ ਲੈ ਆਈਦੀ ਪ੍ਰਸ਼ਾਦਾ, ਸੇਵਾ ਕਰਕੇ ਲੈ ਆਈਦੀ। ਹਮ।
ਚਲੋ ਰੋਟੀ ਦਾ ਤੇ ਇੰਤਜ਼ਾਮ ਹੋ ਜਾਂਦਾ, ਪਰ ਮਕਾਨ ਕਿੱਦਾਂ ਬਣਨਾ?
ਹਾਂਜੀ, ਮਕਾਨ ਤੇ ਜੋ ਕਰਨ ਮੇਰੇ ਵੀਰ, ਉਹਨਾਂ ਦੇ ਨਾਲ ਬਣ ਸਕਦਾ, ਮਦਦ ਕਰਨ।
ਪਰਿਵਾਰ ਚ ਕਮਾਉਣ ਵਾਲਾ ਕੌਣ ਹੈ ਤੁਹਾਡੇ?
ਕੋਈ ਵੀ ਨਹੀਂ ਹੈਗਾ, ਬੇਟਾ ਮੇਰੇ ਸੱਟ ਲੱਗੀ ਜਿਹਨੂੰ ਵਿਚਾਰੇ ਨੂੰ, ਉਹ ਹੀ ਕਮਾਉਂਦਾ ਸੀ। ਹਮ।
ਤੇ ਘਰ ਵਾਲਾ?
ਪੂਰਾ ਹੋ ਗਿਆ ਜੀ। ਹਮ।
ਉਹ ਤਾਂ ਕੋਈ ਰਸਤਾ ਨਹੀਂ ਹੈਗਾ ਕਮਾਈ ਦਾ ਫਿਰ?
ਨਹੀਂ ਨਹੀਂ ਨਹੀਂ, ਰਸਤਾ ਕੋਈ ਨਹੀਂ।
ਪੈਨਸ਼ਨ ਪੈਨਸ਼ਨ
ਪੈਨਸ਼ਨ ਪੰਦਰਾਂ ਸੌ ਰੁਪਇਆ ਆਉਂਦਾ ਜੀ।
ਪੰਦਰਾਂ ਸੌ ਨਾਲ ਕਿੱਦਾਂ ਗੁਜ਼ਾਰਾ ਕਰਦੇ?
ਫਿਰ ਤਾਂ ਪਤਾ ਮਾੜਾ ਮੋਟਾ ਕਰਨਾ ਪੈਂਦਾ।
ਦਵਾ ਦਾਰੂ ਵੀ ਲੱਗ ਜਾਂਦੀ ਹੈ।
ਹਮ, ਮੈਂ ਤਾਂ ਠੀਕ ਨਹੀਂ ਤੇ ਦਵਾਈ ਨਹੀਂ ਲਿਆਂਦੀ ਗਈ ਮੇਰੇ ਕੋਲ।
ਅੱਛਾ ਜੀ।
ਇੰਨੀ ਬਿਮਾਰ ਆ ਮੈਂ ਤੇ।
ਉਹ ਆਪਣੀ ਦਵਾਈ ਜੋਗੇ ਵੀ ਰਹਿਣ ਦਿੱਤਾ ਤੁਸੀਂ?
ਹਮ, ਹਮ, ਹਮ।
ਇਸ ਤਰ੍ਹਾਂ ਮਾਤਾ ਜੀ ਸਮਾਜ ਸੇਵਾ ਕੇ ਹੈਗੇ ਆ, ਉਹ ਫਿਰ ਉਹਨਾਂ ਨੂੰ ਗੁਹਾਰ ਨਹੀਂ ਲਾਈ ਤੁਸੀਂ?
ਲਾਈ ਮੈਂ ਦੋ ਤਿੰਨ ਵਾਰੀ ਫੋਨ ਕੀਤਾ ਜੀ, ਕਹਿੰਦੇ ਫਿਰ ਮੋਬਾਈਲ ਚੁੱਕ, ਕਹਿੰਦੇ ਆਵਾਂਗੇ ਵੇਖਣ, ਮੁੜ ਕੇ ਕਹਿੰਦੇ ਜੀ ਇਹ ਗਲਤ ਨੰਬਰ ਆ।
ਅੱਛਾ ਜੀ।
ਹਮ।
ਤੇ ਕੀ ਲੱਗਦਾ ਅੱਗੋਂ ਪੰਜਾਬੀ ਵੀ ਤੇ ਬਹੁਤ ਜ਼ਿਆਦਾ ਸੇਵਾ ਵੀ ਕਰਦੇ ਆ?
ਕਰਦੇ, ਹਾਂਜੀ ਹਾਂਜੀ।
ਗੁਹਾਰ ਲਾਉਣਾ ਚਾਹੁੰਦੇ ਦੁਬਾਰਾ ਉਹਨਾਂ ਨੂੰ?
ਨਾ ਲਾਉਣਾ ਪੈਂਦਾ।
ਕੀ ਕਹਿਣਾ ਚਾਹੁੰਦੇ ਹੋ?
ਉਹ ਕਹਿੰਦੇ ਸਾਡਾ ਘਰ ਬਣਾ ਦੇਣਾ, ਸਾਡੀ ਮਦਦ ਕਰ ਦੇਣਾ ਗਰੀਬਾਂ ਦੀ।
ਆਪਣਾ ਮੋਬਾਈਲ ਨੰਬਰ ਬੋਲੋ।
ਨੱਬੇ ਪੰਜ ਸੌ ਸੱਠ ਇਕਹੱਤਰ ਤਿੰਨ ਅਠੱਤੀ।